ਸਰ ਅੱਜ ਸਵੇਰੇ ਸਾਨੂੰ ਅਰਲੀ ਮਾਰਨਿੰਗ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਚੁੱਲਰ ਘਾੜ ਤੋਂ ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲਈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੰਦਾ ਦੁੱਧ ਦੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ ਤੇ ਅਸੀਂ ਜਿੰਨਾ ਜਲਦੀ ਆ ਸਕੇ ਮਤਲਬ ਇੱਥੇ ਆ ਕੇ ਜੋ ਦੇਖਿਆ ਤਾਂ ਕੁਝ ਰਿਫਾਈਨਡ ਦੇ ਟੀਨ ਕੁਝ ਕਾਸਟਿਕ ਸੋਡਾ ਤੇ ਦੁੱਧ ਦੀਆਂ achar ਕੇਨਾ ਖਾਲੀ ਐਮਪਟੀ ਟੀਨ ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ ਤੇ ਬਾਕੀ ਦੁੱਧ ਦੇ ਰੂਪ ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ ਕੁਝ ਪਿਆਰ ਹੋਣ ਵਾਲੇ ਉਜ਼ਾਰ ਵੀ ਹਾਂਜੀ ਕੁਝ ਮਿਕਸਰ ਗ੍ਰਾਈਂਡਰ ਵਗੈਰਾ ਕਿੰਨਾ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ ਉਹ ਸਾਰਾ ਮਤਲਬ ਬ੍ਰਮਦਗੀ ਕੀਤੀ ਇਹਨਾਂ ਨੇ ਇੰਨੀ ਕਬੱਡੀ ਮਤਲਬ ਕੀਤਾ ਜਾਂਦਾ ਸੀ ਕੰਮ ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰ ਕਦੇ ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ ਹੈ ਤੇ ਹੁਣ ਇਹ ਉਹਦੇ ਚ ਕਿੰਨੀ ਮਿਕਸਿੰਗ ਕਰਦਾ ਹੈ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚ ਹੀ ਪਤਾ ਲੱਗੂਗਾ ਕੌਣ ਵਿਅਕਤੀ ਨੇ ਜੀ ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਤਰਿੰਜੀਕੇੜੇ ਪਿੰਡ ਦਾ ਹੀ ਰਹਿਣ ਵਾਲਾ ਹੈ ਇਹ ਵੀ ਬੇਰਕਾ ਸੋਸਾਇਟੀ ਚ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟੇ ਦੀ ਹਾਂ ਜੀ ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ ਉਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ ਸਾਡੇ ਵੱਲੋਂ ਤਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ਼ ਅ ਸੈਕਟਰੀ ਉਹਦੀ ਜ਼ਿੰਮੇਵਾਰੀ ਸੀ ਜੋ ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀ ਇਹ ਅਸੀਂ ਸਵੇਰੇ ਅਸੀਂ ਸਰ ਲਗਭਗ ਸਾਨੂੰ 6:7 ਵਜੇ ਗੱਲ ਹੋਈ ਸੀ ਐਸ ਐਚ ਓ ਸਾਹਿਬ ਨਾਲ ਤੇ ਬੇ ਦਿਨ ਕੰਟੇਕ ਦੇ ਅੰਦਰ ਅਸੀਂ ਆ ਗਈ ਸੀ ਇੱਥੇ ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ ਕਿਸੇ ਦੀ ਵੀ ਐਂਟਰੀ ਨਹੀਂ ਹਾਂਜੀ ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਣ ਦਿੱਤਾ ਗਿਆ ਹੈਗਾ ਕੀ ਲੱਗਦਾ ਹੈ ਕਿ ਕੁਝ ਜਿੱਦਾਂ ਕਿ ਲੋਕ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਹ ਬੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਨਹੀਂ ਇਸ ਤਰ੍ਹਾਂ ਦਾ ਕੁਝ ਨਹੀਂ ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ ਓਮੀ ਉਸੇ ਪੋਜੀਸ਼ਨ 'ਚ ਸੀ ਬਾਕੀ ਘਰੇ ਵੀ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਾਕੀ ਹਾਂਜੀ ਛੋਟੀ ਲਈਏਗੀ ਜੀ ਛੋਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਆ ਉਹ ਤਾਂ ਅਸੀਂ ਰੂਟੀਨ 'ਚ ਕਰਦੇ ਆ ਹਾਂਜੀ ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਲੋਕ ਸੀ ਉਹ ਇਹਨਾਂ ਦੇ ਸਿਕਿਉਰਿਟੀ ਪਰਪਸ ਵੀ ਹੁੰਦਾ ਹੈ ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ ਨਹੀਂ ਉਹ ਦੇਖੋ ਪੁਲਿਸ ਦਾ ਮੈਟਰ ਹੈ ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕੀ ਕਾਰਵਾਈ ਉਹਨਾਂ ਦੀ ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ ਦੋ ਦੁੱਧ ਦੇ ਸੈਂਪਲ ਲੈਂਦੇ ਨੇ ਇੱਕ ਰਿਫਾਈਨਡ ਜਿਹੜੇ 5 ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਂਦਾ ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ